ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੋਭੀ ਦੇ ਗਰਮਾ ਗਰਮ ਪਰਾਂਠੇ, ਜੋ ਕਿ ਸਰਦੀਆਂ ਦੇ ਵਿੱਚ ਹਰ ਕਿਸੇ ਦੇ ਘਰ ਬਣਦੇ ਹੀ ਬਣਦੇ ਹਨ। ਤੇ ਇਹਨਾਂ ਨੂੰ ਆਪਾਂ ਬਣਾਵਾਂਗੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੇ ਫਿਰ ਆਪਾਂ ਇਹਨਾਂ ਮੈਂ ਤੁਹਾਨੂੰ ਇੱਕ ਟ੍ਰਿਕ ਦੱਸਣ ਜਾ ਰਹੀ ਹਾਂ ਜਿਸ ਦੇ ਨਾਲ ਆਪਣੀ ਜੋ ਸਟਫਿੰਗ ਆ ਬਾਹਰ ਨਹੀਂ ਆਏਗੀ। ਤੇ ਇਸ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਇਸ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਇਸ ਵੀਡੀਓ ਨੂੰ ਪੂਰਾ ਦੇਖਿਓ। ਗੋਭੀ ਨੂੰ ਆਪਾਂ ਧੋ ਕੇ ਰੱਖ ਲੈਣਾ ਹੈ ਤਿੰਨ ਚਾਰ ਘੰਟਿਆਂ ਲਈ। ਗੋਭੀ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ ਤੇ ਆਪਾਂ ਨੂੰ ਪਰੌਂਠੇ ਬਣਾਉਣ ਵਿੱਚ ਆਸਾਨੀ ਹੋਵੇ। ਹੁਣ ਅਸੀਂ ਇਸ ਨੂੰ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਵਾਂਗੇ, ਬਰੀਕ ਕਰ ਲਵਾਂਗੇ। ਤੇ ਫਿਰ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੋਭੀ ਸਾਡੀ ਬਿਲਕੁਲ ਹੁਣ ਬਰੀਕ ਹੋ ਚੁੱਕੀ ਹੈ ਤੇ ਇਹਦੇ ਆਪਾਂ ਹੁਣ ਪਰੌਂਠੇ ਬਹੁਤ ਆਸਾਨੀ ਨਾਲ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਬਰੀਕ ਕੱਟਿਆ ਹੋਇਆ ਅਦਰਕ, ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਇਸ ਦੇ ਵਿੱਚ ਪਾਵਾਂਗੇ ਅਜਵਾਇਨ ਤੇ ਬਰੀਕ ਕੱਟਿਆ ਹੋਇਆ ਪਾਵਾਂਗੇ ਹਰਾ ਧਨੀਆ ਤੇ ਇਸ ਨੂੰ ਹਲਕੇ ਹੱਥਾਂ ਦੇ ਨਾਲ ਮਿਕਸ ਕਰਾਂਗੇ। ਲੇਕਿਨ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਅਸੀਂ ਇਸ ਦੇ ਵਿੱਚ ਲੂਣ ਮਿਰਚ ਵਗੈਰਾ ਆਪਾਂ ਨਹੀਂ ਪਾਵਾਂਗੇ। ਉਹਨਾਂ ਨੂੰ ਆਪਾਂ ਜਦੋਂ ਪਰੌਂਠੇ ਬਣਾਵਾਂਗੇ ਉਦੋਂ ਹੀ ਪਾਵਾਂਗੇ, ਜਦੋਂ ਆਪਾਂ ਇਸ ਦਾ ਪੇੜਾ ਬਣਾਵਾਂਗੇ। ਆਪਣੀ ਟ੍ਰਿਕ ਇਹ ਸੀ ਕਿ ਆਪਾਂ ਇਸ ਦੇ ਵਿੱਚ ਨਮਕ ਮਸਾਲੇ ਜੋ ਆ ਮਿਕਸ ਨਹੀਂ ਕਰਾਂਗੇ। ਅਗਰ ਆਪਾਂ ਇਸ ਦੇ ਵਿੱਚ ਪਹਿਲਾਂ ਹੀ ਮਿਕਸ ਕਰ ਦੇਵਾਂਗੇ ਨਮਕ ਨੂੰ ਤੇ ਉਹ ਗੋਭੀ ਜੋ ਹੈ ਪਾਣੀ ਛੱਡ ਦੇਵੇਗੀ। ਆਟਾ ਆਪਾਂ ਗੁੰਨ ਲਿਆ ਸੀਗਾ। ਹੁਣ ਅਸੀਂ ਇਸ ਦੇ ਬਣਾਵਾਂਗੇ ਪੇੜਾ, ਉਹਦੇ ਵਿੱਚ ਪਾਵਾਂਗੇ ਆਪਾਂ ਗੋਭੀ ਦੀ ਸਟਫਿੰਗ। ਤੇ ਆਪਾਂ ਇੱਕ ਪੇੜਾ ਕਰ ਲਿਆ ਹੈ ਤੇ ਉਸ ਨੂੰ ਹਲਕੇ ਹੱਥਾਂ ਨਾਲ ਵੇਲ ਲਿੱਤਾ ਹੈ। ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਜੋ ਗੋਭੀ ਦੀ ਸਟਫਿੰਗ ਤਿਆਰ ਕੀਤੀ ਆ, ਉਹ ਇਸ ਦੇ ਵਿੱਚ ਪਾਵਾਂਗੇ ਸਪੂਨ ਦੇ ਨਾਲ। ਆਪਾਂ ਇਸ ਦੇ ਵਿੱਚ ਹੁਣ ਪਾ ਲਿੱਤੀ ਆ। ਹੁਣ ਆਪਾਂ ਇਸ ਦੇ ਉੱਪਰ ਪਾਉਣਾ ਹੈ ਲੂਣ ਮਿਰਚ ਮਸਾਲਾ ਮਿਕਸ ਕਰਕੇ ਰੱਖ ਲਿੱਤਾ ਸੀਗਾ। ਆਪਾਂ ਪੇੜੇ ਨੂੰ ਚੰਗੀ ਤਰ੍ਹਾਂ ਗੋਭੀ ਦੇ ਨਾਲ ਸਟਫ ਕਰ ਲੈਣਾ ਹੈ, ਚੰਗੀ ਤਰ੍ਹਾਂ ਭਰ ਲਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣ ਜਾ ਰਹੇ ਹਾਂ ਲੂਣ ਮਿਰਚ ਮਸਾਲਾ ਮਿਕਸ ਕਰ ਲਿਆ ਸੀਗਾ, ਆਪਾਂ ਇਸ ਦੇ ਉੱਪਰ ਪਾਵਾਂਗੇ। ਹੁਣ ਆਪਾਂ ਇਹਨੂੰ ਹੌਲੀ ਹੌਲੀ ਪੇੜੇ ਨੂੰ ਬੰਦ ਕਰਾਂਗੇ। ਅਸੀਂ ਹੱਥ ਦੇ ਨਾਲ ਪੇੜੇ ਨੂੰ ਹਲਕਾ ਹਲਕਾ ਪ੍ਰੈਸ ਕਰਨਾ ਹੈ ਤੇ ਉਸ ਨੂੰ ਥੋੜ੍ਹਾ ਥੋੜ੍ਹਾ ਵੱਡੇ ਕਰਦੇ ਜਾਣਾ ਹੈ ਹੁਣ, ਤਾਂ ਜੋ ਸਾਡੇ ਜੋ ਵਿੱਚ ਸਟਫਿੰਗ ਭਰੀ ਹੈ ਸਾਰੀ ਉਹਦੇ ਵਿੱਚ ਚੰਗੀ ਤਰ੍ਹਾਂ ਫੈਲ ਜਾਵੇ। ਤੇ ਫਿਰ ਅਸੀਂ ਇਸ ਨੂੰ ਵੇਲਣੇ ਦੇ ਨਾਲ ਹਲਕਾ ਹਲਕਾ ਵੇਲਾਂਗੇ, ਜ਼ਿਆਦਾ ਅਸੀਂ ਦਬਾਅ ਨਹੀਂ ਪਾਉਣਾ ਤੇ ਹੌਲੀ ਹੌਲੀ ਅਸੀਂ ਕਰਾਂਗੇ। ਜੇ ਆਪਾਂ ਜ਼ਿਆਦਾ ਪ੍ਰੈਸ਼ਰ ਦੇ ਨਾਲ ਕਰਾਂਗੇ ਤਾਂ ਸਾਡੀ ਜਿਹੜੀ ਸਟਫਿੰਗ ਆ ਉਹ ਬਾਹਰ ਆ ਜਾਵੇਗੀ।
ਤਵਾ ਗਰਮ ਹੋ ਚੁੱਕਿਆ ਹੈ, ਹੁਣ ਅਸੀਂ ਇਸ 'ਤੇ ਪਾਵਾਂਗੇ ਪਰੌਂਠੇ ਨੂੰ ਤੇ ਇਹਨੂੰ ਆਪਾਂ ਡਾਲਡਾ ਘੀ, ਦੇਸੀ ਘੀ ਜਾਂ ਰਿਫਾਈਨਡ ਆਇਲ, ਜੋ ਵੀ ਤੁਸੀਂ ਯੂਜ਼ ਕਰਦੇ ਹੋ, ਉਹਦੇ ਨਾਲ ਆਪਾਂ ਇਹਨੂੰ ਗਰੀਸ ਕਰਾਂਗੇ। ਇੱਕ ਸਾਈਡ ਤੋਂ ਆਪਣਾ ਪਰੌਂਠਾ ਹੁਣ ਪੱਕ ਚੁੱਕਿਆ ਹੈ, ਉਸ 'ਤੇ ਆਪਾਂ ਲਗਾਉਣ ਜਾ ਰਹੇ ਹਾਂ ਘੀ। ਹੁਣ ਆਪਾਂ ਦੂਸਰੀ ਸਾਈਡ ਪਕਾਵਾਂਗੇ ਇਸ ਦੀ। ਹੁਣ ਦੂਸਰੀ ਸਾਈਡ 'ਤੇ ਕਰਾਂਗੇ ਇਸ ਨੂੰ ਸ਼ੈਲੋ ਫਰਾਈ। ਗਰਮਾ ਗਰਮ ਹੁਣ ਸਾਡੇ ਪਰੌਂਠੇ ਤਿਆਰ ਹੋ ਚੁੱਕੇ ਹਨ। ਗੋਭੀ ਦੇ ਪਰਾਂਠੇ ਹੁਣ ਗਰਮਾ ਗਰਮ ਤਿਆਰ ਹੋ ਚੁੱਕੇ ਹਨ ਤੇ ਹੁਣ ਆਪਾਂ ਇਹਨਾਂ ਨੂੰ ਗਰਮਾ ਗਰਮ ਪਰੋਸਾਂਗੇ। ਦੇਸੀ ਘੀ, ਦਹੀਂ, ਮੱਖਣ, ਜੋ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਉਸ ਦੇ ਨਾਲ ਪਰੌਂਠੇ ਖਾਓ ਤੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਤੁਸੀਂ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਦੀਆਂ ਰੈਸਪੀਆਂ ਦੇਖਣ ਲਈ ਮੇਰੇ ਚੈਨਲ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤੇ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ। ਧੰਨਵਾਦ ਜੀ।